ਹੈਲੋ ਗਾਇਸ, ਆਪ ਸਭੀ ਦਾ ਸਵਾਗਤ ਹੈ ਆਪਣੇ ਅੱਜ ਦੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਪ ਤੁਸੀਂ ਸਾਰੇ ਘੈਂਟ ਹੋਵੋਗੇ, ਵਧੀਆ ਹੋਵੋਗੇ ਯਾਰ। ਤੇ ਅੱਜ ਆਪਾਂ ਫਿਲਹਾਲ ਆਪਾਂ ਨੂੰ ਸਵੇਰੇ ਸਵੇਰੇ ਡੈਡੀ ਦਾ ਫੋਨ ਆ ਗਿਆ ਸੀ ਤੇ 5 ਕੁ ਵਜੇ। ਤੇ ਅੱਜ ਡੈਡੀ ਵੀ ਆਪਣੀ ਰਾਤ ਆਪਣੀ ਮੋਟਰ ਖੜ੍ਹ ਗਈ ਸੀ ਤੇ ਕੁਛ ਫਿਊਜ਼ ਮੱਚ ਗਈ ਸੀ ਤੇ ਆਪਣੀ ਮੋਟਰ ਤਾਂ ਕਰਕੇ ਖੜ੍ਹ ਗਈ ਸੀ ਰਾਤ। ਤੇ ਤਾਂ ਕਰਕੇ ਡੈਡੀ ਅੱਜ ਆਪਣੇ 5 ਵਜੇ ਆ ਗਏ ਸੀ ਸਵੇਰੇ ਖੇਤ। ਤੇ ਖੇਤ ਆ ਕੇ ਦੇਖਿਆ ਆਪਣੇ ਨਾ ਇੱਥੇ ਵੀ ਤੂੜੀ ਰੱਖੀ ਹੋਈ ਆ, ਖੇਤ ਤੂੜੀ ਰੱਖੀ ਹੋਈ ਆ। ਤੇ ਵੀ ਮੰਨ ਕੇ ਲਓ ਖਾਸੀ ਵੱਡੀ ਸੁਭਾਤ ਆ, ਉਹ 'ਚ ਘੱਟੋ ਘੱਟ ਉਹ 'ਚ 15-20 ਟਰਾਲੀਆਂ ਵੀ ਪੈ ਜਾਂਦੀਆਂ ਨੇ, ਵੀ ਐਡੀ ਵੱਡੀ ਸੁਭਾਤ ਆ ਉਹ। ਤੇ ਵੀ ਇੱਥੇ ਪਸ਼ੂ ਵੀ ਰੱਖੇ ਹੋਏ ਕਿਸੇ ਬੰਦੇ ਤੇ, ਇੱਥੇ ਪਸ਼ੂ ਵੀ ਰੱਖੇ ਹੋਏ ਆ ਨਾ। ਤੇ ਡਾਕਟਰ ਜਿਨ੍ਹਾਂ ਦੇ ਕੋਲ ਆਪਣੇ ਵਾਹਣ ਆਪਣੇ ਕੋਲੇ, ਉਹਨਾਂ ਦਾ ਵੀ ਰੱਖਿਆ ਹੋਇਆ ਸਾਰਾ ਕੁਛ ਇੱਥੇ। ਤੇ ਵਿੱਚ ਵੀ ਆਪਣਾ ਸਮਾਨ ਵੀ ਪਿਆ ਸੀ ਵਿੱਚ ਉਹਦੇ ਕੁਛ, ਤੇ ਪਾਈਪਾਂ ਪਈਆਂ ਸੀ। ਤੇ ਆਪਣਾ ਡੈਡੀ ਜਦੋਂ ਸਵੇਰੇ ਸਵੇਰੇ ਅੱਜ ਖੇਤ ਆਇਆ ਤੇ ਖੇਤ ਆ ਕੇ ਦੇਖਿਆ ਉਹ ਆਪਣੇ ਖੇਤ ਨਾ ਇੱਥੇ ਅੱਗ ਲੱਗੀ ਵੀ ਸੀ ਅੱਜ, ਕਿਉਂਕਿ ਜਿਹੜਾ ਤੁਹਾਨੂੰ ਮੈਂ ਵੀਡੀਓ ਦਿਖਾ ਦੂੰ ਉਹ ਚਾਰੇ ਪਾਸੋਂ ਵੀ ਬੰਦ ਸੀ ਯਾਰ। ਹੁਣ ਆਪਾਂ ਨੂੰ ਐ ਨਹੀਂ ਪਤਾ ਯਾਰ ਵੀ ਕਿਹਨੇ ਅੱਗ ਲਾਈ ਆ, ਕਿਹਨੇ ਅੱਗ ਨਹੀਂ ਲਾਈ, ਵੀ ਅੱਗ ਕਿਵੇਂ ਲੱਗੀ ਆ ਕਿਵੇਂ ਨਾ ਲੱਗੀ, ਆਪਾਂ ਨੂੰ ਯਾਰ ਕੁਛ ਵੀ ਨਹੀਂ ਪਤਾ ਇਹਦੇ ਬਾਰੇ। ਆਪਾਂ ਸਵੇਰੇ ਆਪਣੇ ਡੈਡੀ ਦਾ ਫੋਨ ਆਇਆ, ਆਪਾਂ ਆਏ ਤੇ ਫਿਲਹਾਲ ਨੂੰ ਜਿੰਦਾ ਲੱਗਿਆ ਸੀ, ਪਹਿਲਾਂ ਆਪਾਂ ਚਾਬੀ ਲੈ ਕੇ ਜਿੰਦਾ ਖੋਲ੍ਹਿਆ ਤੇ ਬਹੁਤ ਭੈੜੀ ਅੱਗ ਲੱਗੀ ਵੀ ਯਾਰ। ਘੱਟੋ ਘੱਟ 2-2.5 ਲੱਖ ਦਾ ਨੁਕਸਾਨ ਹੋ ਗਿਆ ਅੱਜ ਯਾਰ। ਸਵੇਰੇ ਸਵੇਰੇ ਦੇਖ ਲਓ 2-2.5 ਲੱਖ ਦਾ। ਤੇ ਯਾਰ ਅੱਗ ਆਪਾਂ ਨੂੰ ਐ ਨਹੀਂ ਪਤਾ ਲੱਗਿਆ ਵੀ ਅੱਗ ਲੱਗੀ ਤਾਂ ਲੱਗੀ ਕਿਵੇਂ। ਤੇ ਆਪਾਂ ਸਾਰਾ ਕੁਝ ਦੇਖ ਲਿਆ ਯਾਰ, ਕੋਲੋਂ ਵੀ ਦੇਖ ਲਿਆ, ਨਾ ਉੱਥੇ ਕੋਈ ਬਿਜਲੀ ਦੀ ਤਾਰ ਨਾ ਕੁਛ ਹੋਰ, ਵੀ ਉੱਥੇ ਕੁਛ ਵੀ ਚੀਜ਼ ਨਹੀਂ ਸੀ ਯਾਰ। ਆਪਣੀਆਂ ਪਾਈਪਾਂ ਪਈਆਂ ਸੀ ਤੇ ਤੂੜੀ ਸੀ ਉਹ 'ਚ ਤੇ ਬਾਕੀ ਹੋਰ ਸਮਾਨ ਸੀ ਉਹ 'ਚ। ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਰੱਖੀ ਹੋਈ ਜਿਹਦੇ ਨਾਲ ਵੀ ਅੱਗ ਆਪਣੀ ਲੱਗ ਜੇ, ਕੋਈ ਗੈਸ ਜਾਂ ਕੁਛ ਹੋਰ ਵੀ, ਕੁਛ ਵੀ ਨਾ, ਕੁਛ ਵੀ ਚੀਜ਼ ਨਹੀਂ ਰੱਖੀ ਹੋਈ ਸੀ ਆਪਾਂ ਨੂੰ ਯਾਰ। ਫੇਰ ਵੀ ਨਹੀਂ ਪਤਾ ਲੱਗਿਆ ਵੀ ਉਹ 'ਚ ਅੱਗ ਤਾਂ ਲੱਗੀ ਤਾਂ ਵੀ ਲੱਗੀ ਕਿਵੇਂ ਅੱਗ। ਤੇ ਵੀਡੀਓ ਮੈਂ ਪਾ ਦੂੰਗਾ ਆਪਣੀ, ਜਿਹੜੀ ਆਪਾਂ ਵੀਡੀਓ ਬਣਾਈ ਸੀ ਉਹਦੇ ਯਾਰ ਮੈਂ ਕੁਛ ਬੋਲ ਨਹੀਂ ਸਕਿਆ ਤੇ ਕਿਉਂਕਿ ਯਾਰ ਕੰਮ ਬਹੁਤ ਹੋ ਗਿਆ ਸੀ, ਅੱਗ ਬੁਝਾਉਣੀ ਪੈ ਗਈ। ਤੇ ਬੰਦੇ ਵੀ ਆਪਣੇ ਆ ਗਏ ਸੀ ਲਗਭਗ, ਆਪਾਂ ਸਾਰੇ ਫੋਨ ਲਾ ਲਏ ਸੀ, ਆਪਣੇ ਯਾਰ ਬੇਲੀਆਂ ਨੇ ਫੋਨ ਲਾ ਲਈ ਸੀ, ਆਪਾਂ ਵੀ ਆ ਗਏ ਸੀ ਮੌਕੇ 'ਤੇ ਯਾਰ ਵੀ ਅੱਗ ਬੁਝਾਉਣ। ਤੇ ਅੱਗ ਬੁਝਾ ਕੇ ਯਾਰ ਵੀ ਬਰੇਤੀ ਵੀ ਸੀ ਉੱਥੇ ਘੱਟੋ ਘੱਟ 3-4 ਗੱਟੇ ਯਾਰ, ਬਰੇਤੀ 'ਚ ਜਦੋਂ ਪਾਣੀ ਪਾਉਂਦੇ ਸੀ ਬਰੇਤੀ ਉਬਲਦੀ ਸੀ। ਵੀਡੀਓ ਦੇਖ ਲਿਓ, ਵੀਡੀਓ ਪਾ ਦੂੰਗਾ। ਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਸ਼ੇਅਰ ਕਰਿਓ ਯਾਰ, ਜਿਹੜੇ ਇਹੋ ਜਿਹੇ ਬੰਦੇ ਸੋਚ ਰੱਖਦੇ ਉਹਨਾਂ ਨੂੰ ਵੀ ਪਤਾ ਲੱਗੇ ਯਾਰ ਵੀ ਹਾਂ ਯਾਰ ਵੀ ਆਪਾਂ ਇੱਦਾਂ ਦਾ ਕਰਕੇ ਯਾਰ ਕੋਈ ਇੱਦਾਂ ਦੀ ਹਰਕਤ ਕਰਕੇ ਆਪਾਂ ਕਿਸੇ ਦਾ ਕੁਛ ਵੀ ਨਹੀਂ ਵਿਗਾੜ ਸਕਦੇ, ਠੀਕ ਹੈ ਨਾ। ਜਿੰਨਾ ਨੁਕਸਾਨ ਹੋ ਚਲੋ ਤਾਂ ਹੋ ਗਿਆ ਯਾਰ, ਫੇਰ ਕਿਹੜਾ ਵੀ ਰੱਬ ਹੋਰ ਦੇ ਦੂ ਯਾਰ, ਠੀਕ ਹੈ ਨਾ। ਤੇ ਵੀ ਆਪਾਂ ਯਾਰ ਇਹੋ ਜਿਹਾ ਕੋਈ ਹਰਕਤ ਕਰਕੇ ਕੋਈ ਵੀ ਚੀਜ਼ ਲਾ ਲਓ ਵੀ ਆਪਾਂ ਕਿਸੇ ਦਾ ਕੁਛ ਨਹੀਂ ਵਿਗਾੜ ਸਕਦੇ। ਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਸ਼ੇਅਰ ਕਰਿਓ ਯਾਰ। ਠੀਕ ਹੈ ਜੀ, ਆਪਣਾ ਚੈਨਲ ਹਜੇ ਤੱਕ ਤੁਸੀਂ ਨਹੀਂ ਸਬਸਕ੍ਰਾਈਬਰ ਕਰਿਆ ਤਾਂ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਦਿਓ ਯਾਰ। ਤੇ ਆਪਣੇ ਕੰਟੀਨਿਊ ਬਲੌਗ ਆਉਂਦੇ ਆ ਆਪਣੇ ਚੈਨਲ ਤੇ, ਪਿਛਲੇ ਬਲੌਗ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਫਿਲਹਾਲ ਯਾਰ ਆਪਾਂ ਚੱਲਦੇ ਹਾਂ ਕਿਉਂਕਿ ਮੀਂਹ ਪਈ ਜਾਂਦਾ, ਆਪਾਂ ਕੱਖ ਵੱਢਣਾ ਸੀ ਤੇ ਅੱਗ ਆਪਾਂ ਬੁਝਾਤੀ।
ਅੱਗ ਆਪਾਂ ਸਾਰੀ ਬੁਝਾ ਕੇ ਜਿੰਨਾ ਆਪਣਾ ਕੋਈ ਨੁਕਸਾਨ ਹੋਏ ਸਾਰੀਆਂ ਚੀਜ਼ਾਂ ਆਪਾਂ ਬਾਹਰ ਕੱਢਤੀਆਂ। ਤੇ ਬਾਹਰ ਕੱਢ ਕੇ ਤੇ ਅੱਜ ਆਪਣੀ ਮੋਟਰ ਦੀ ਵੈਸੇ ਕੇਬਲ ਤਾਰ ਵੀ ਮੱਚ ਗਈ, ਕਿਉਂਕਿ ਉਹ ਥੱਲੇ ਬਹੁਤ ਡੂੰਘੀ ਲਾਈ ਸੀ, ਉੱਥੇ ਤੱਕ ਵੀ ਅੱਗ ਵਗ ਗਈ ਸੀ ਮੋਟਰ ਤੇ ਕੇਬਲ ਤੱਕ, ਉਹ ਵੀ ਮੱਚ ਗਈ। ਤੇ ਤੁਹਾਨੂੰ ਮੈਂ ਵੀਡੀਓ ਕਲਿੱਪ ਵੀਡੀਓ ਵਿੱਚ ਇਹਦੇ ਪਾ ਦੂੰਗਾ, ਤੁਸੀਂ ਚੈੱਕ ਕਰ ਲਿਓ ਯਾਰ। ਤੇ ਇੱਥੇ ਵੀਡੀਓ ਆਪਾਂ ਐਂਡ ਕਰਦੇ ਹਾਂ ਅੱਜ ਯਾਰ, ਬਾਕੀ ਮੀਂਹ ਪਈ ਜਾਂਦਾ ਯਾਰ, ਆਪਾਂ ਕੱਖ ਵੱਢ ਕੇ ਘਰੇ ਚੱਲਦੇ ਹਾਂ। ਓਏ ਅੱਗ ਲੱਗੀ, ਆਹ ਦੇਖੋ ਤੂੜੀ ਵਾਲੇ 'ਚ, ਇਹ ਚਾਰੇ ਪਾਸੋਂ ਬੰਦ ਹੋਇਆ ਪਿਆ, ਚਾਰੇ ਪਾਸੋਂ। ਆਹ ਦੇਖੋ ਤੂੜੀ ਵਾਲੇ 'ਚ ਪੈ ਗਈ, ਚਾਰੇ ਪਾਸੋਂ ਬੰਦ ਆ। ਦੇਖ ਇੱਧਰ ਪਸ਼ੂ ਰੱਖਿਆ ਦੇ, ਤੂੜੀ ਪਾਈ ਸੀ, ਇੱਧਰ ਪਸ਼ੂ ਆ। ਆਹ ਦੇਖੋ ਇੱਧਰ ਪਸ਼ੂ ਲਾਏ ਹੋਏ ਆਪਣੇ। ਤੜਕੇ ਟਾਈਮ ਹੋਇਆ ਪਿਆ, 6 ਵਜੇ ਪਏ ਆ ਸਵੇਰੇ ਸਵੇਰੇ। ਆਹ ਦੇਖੋ ਕੋਈ ਅੱਗ ਹੀ ਲਾ ਗਿਆ। ਦੇਖੋ ਅੱਗ ਐ ਨਹੀਂ ਸਮਝ ਆਉਂਦੀ ਹੁਣ ਲਾਈ ਕਿੱਥੋਂ ਦੀ ਆ, ਕਿਹੜੇ ਹਿਸਾਬ ਨਾਲ ਅੱਗ ਲਾਈ ਅੰਦਰ। ਤੂੜੀ ਪਾਈ ਹੋਈ ਆ ਘੱਟੋ ਘੱਟ 10-12 ਟਰਾਲੀਆਂ 'ਚ, ਚਾਰੇ ਪਾਸੋਂ ਬੰਦ ਆ। ਦੇਖੋ ਕਿਸੇ ਪਾਸੋਂ ਨਹੀਂ, ਜਾਂ ਤਾਂ ਆਹ ਮੋਗਿਆਂ ਵਿੱਚ ਦੀ ਅੱਗ ਲਾਈ ਲੱਗਦੀ ਹੈ ਜਾਂ ਉਹਨਾਂ ਵਿੱਚ ਦੀ। ਮੂਹਰੇ ਵੱਡਾ ਗੇੜਾ ਤੁਹਾਨੂੰ ਦਿਖਾਉਣੇ ਆ, ਚਾਰੇ ਪਾਸੋਂ ਅੱਗ ਲਾਈ ਪਿਆ, ਨਹੀਂ ਪਤਾ ਹੁਣ ਲਾਈ ਕਿਵੇਂ ਆ ਕਿਵੇਂ ਨਾ ਅੱਗ ਲਾਈ ਆ। ਮੂਹਰੋਂ ਦਿਖਾਉਣੇ ਤੁਹਾਨੂੰ। ਦੇਖ ਮੂਹਰੇ ਵੀ ਗੇਟ ਆ।
ਤੇਰਾ ਬੁਝਾ ਕੇ ਫਿਰ ਆਪਾਂ ਤੂੜੀ ਬਾਹਰ ਸੁੱਟ ਜਾਂਗੇ।
ਦੇਖੋ
ਫੜਾਇਆ ਫੜਾਇਆ ਤੂੰ ਬੁਝਾਊਗਾ ਇਹ।
ਭੈਣੇ ਉਹ ਤੂੜੀ ਦੀ ਅੱਗ ਕਾਹਦੀ ਆ ਉਹ? ਉਹ ਖੂੰਜੇ 'ਚ
ਪੈਰ ਆ।
ਤੇ ਭੈਣ ਦੀ ਯਾਰ ਇੰਨੀ ਅੱਗ ਲੱਗੀ ਕਿਵੇਂ। ਦੇਖੋ ਇੱਧਰ ਵੀ ਗੇਟ ਆ, ਚਾਰੇ ਪਾਸੋਂ ਬੰਦ ਆ, ਚਾਰੇ ਪਾਸੋਂ। ਪਾਈਪਾਂ ਸੀ ਪਲਾਸਟਿਕ ਦੀਆਂ, ਉਹ ਵੀ ਮੱਚ ਗਈਆਂ। ਦੇਖੋ ਭਾਈ ਨੇ ਇੰਨੀ ਅੱਗ ਲੱਗੀ ਕਿਹੜੇ ਹਿਸਾਬ ਹੋਊ ਯਾਰ ਇਹ।
ਇੱਥੇ ਗੈਸ ਬਣ ਗਈ ਹੋਊਗਾ।
ਇੱਥੇ ਕਾਹਦੀ ਗੈਸ ਬਣ ਗਈ?
ਭੜਾਕੇ ਨੂੰ ਲਿਆਓ।
ਉਹ ਚਾਦਰਾਂ ਥੱਲੇ।
ਇਹ ਬਾਅਦ ਚ ਰੱਖ ਦੇਣਾ ਜੀ,
ਬਾਅਦ ਚ
ਗਰਮ ਆਏਗਾ।
ਉਧਰੋਂ
ਤੇਰਾ ਕੱਢ ਦੇਣਗੇ।
ਅੱਛਾ ਚੱਲ ਗਰਮ ਹੈ।
ਤੂੜੀ ਇਧਰੋਂ ਇੱਧਰ ਕਰਨੀ ਪਊਗੀ, ਉਹ ਬਾਅਦ ਚ ਰੱਖ ਦੇਵਾਂਗੇ, ਕੋਈ ਨਹੀਂ ਤਾਂ ਮਿੰਟ ਦਾ ਕੰਮ ਰੱਖਾਂ ਦਾ ਜੀ।
ਇੱਕ ਤੂੜੀ ਵੀ ਮੂਹਰੇ ਮੂਹਰੇ ਲਈ ਆਏ, ਉਹ ਪਿੱਛੇ ਪਾਈ ਨਹੀਂ ਹੈਗੀ।
ਬਾਹਲਾ ਸੌਂ ਪਿਆ ਮਗਰ।
ਹੋਰ ਇੰਨੀ ਤੂੜੀ ਪਿੱਛੇ ਪਿੱਛੇ ਪੈ ਜਾਂਦੀ।
ਠੇਕੇ ਵਾਲੇ ਨੇ ਫਿਰ ਇਹੀ ਜੀ ਠੇਕੇ ਵਾਲੇ।
ਤੂੜੀ ਦਾ ਪਾਲਾ ਬਹੁਤ, ਜਿੰਨੀ ਮਰਜ਼ੀ ਪਾ ਲੈ ਜੀ।